ਲੈ ਮਿੱਤਰੋ, ਪਹੁੰਚਾਂਗੇ ਅੱਜ Ralli Bakra Mandi ਤੇ। ਮਾਨਸਾ ਏਰੀਆ ਦਾ ਬਾਈ ਪਿੰਡ ਆਗਾ, ਪਿੰਡ ਰੱਲੀ। ਤੇ ਬਾਕੀ ਬਾਈ ਸੰਦੀਪ ਆਪਣੇ ਨਾਲ ਆ, ਕਰਦੇ ਆ ਗੱਲਬਾਤ, ਲੋਕੇਸ਼ਨ ਵੀ ਦੱਸਾਂਗੇ ਤੇ ਮਾਲ ਵੀ ਦਿਖਾਵਾਂਗੇ ਨਾਲ ਦੀ ਨਾਲ। ਕੀ ਹਾਲ ਨੇ ਬਾਈ ਸੰਦੀਪ?
ਵਧੀਆ ਵਧੀਆ ਬਾਈ, ਤੁਸੀਂ ਦੱਸੋ, ਹੋਰ ਠੀਕ ਠਾਕ ਹੋ ਬਾਈ? ਸਾਰੇ ਗਰੁੱਪ ਵਾਲੇ ਬਾਈ?
ਵਧੀਆ ਬਾਈ ਜੀ। ਠੀਕ ਆ ਬਾਈ, ਸਭ ਤੋਂ ਪਹਿਲਾਂ ਬਾਈ ਇਹ ਗੱਲ ਕਹਦੇ ਵੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਯਾਰ।
ਹਾਂ, ਵੀਡੀਓ ਬਾਈ ਜਰੂਰ ਸ਼ੇਅਰ ਕਰੋ ਦੱਬ ਕੇ, ਬਾਈ ਦਾ ਹਨਾ ਚੈਨਲ ਬਣਿਆ ਹੋਇਆ, ਜਰੂਰ ਤੁਹਾਡੇ ਜਰੀਏ ਹੀ ਸਾਨੂੰ ਸਭ ਨੂੰ ਪਤਾ ਲੱਗੂਗਾ ਸਾਡੀ ਮੰਡੀ ਬਾਰੇ ਵੀ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਪਹਿਲਾਂ ਆਪਾਂ ਗੱਲਬਾਤ ਕਰੀਏ ਬਾਈ ਜੀ ਪ੍ਰਬੰਧਾਂ ਦੀ, ਕੀ ਕੀ ਪ੍ਰਬੰਧ ਨੇ ਬਾਈ ਜੀ ਆਪਣੇ?
ਪ੍ਰਬੰਧ ਬਾਈ ਜੀ, ਇੱਥੇ ਪਸ਼ੂਆਂ ਵਾਸਤੇ ਪੀਣ ਲਈ ਪਾਣੀ ਹੈ, ਉਹਦਾ ਪ੍ਰਬੰਧ ਅਸੀਂ ਬਕਾਇਦਾ ਟੈਂਕੀ ਨਾਲ ਲਿਆਂਦੀ ਹੋਈ ਉਹ ਕੀਤਾ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਵਪਾਰੀ ਵੀਰਾਂ ਲਈ ਠੰਡੇ ਪਾਣੀ ਦਾ ਪ੍ਰਬੰਧ ਹੈ ਬਾਈ ਜੀ।
ਠੀਕ ਹੈ ਜੀ।
ਠੀਕ ਹੈ ਜੀ, ਪਸ਼ੂਆਂ ਦੇ ਵਾਸਤੇ ਛਾਂ ਦਾ ਪ੍ਰਬੰਧ ਅਸੀਂ ਬਕਾਇਦਾ ਟੈਂਟ ਵਗੈਰਾ ਲਾਏ ਹੋਏ ਨੇ।
ਠੀਕ ਹੈ ਜੀ।
ਠੀਕ ਹੈ ਜੀ, ਤੇ ਕੁਦਰਤੀ ਛਾਂ ਦਾ ਵੀ ਪ੍ਰਬੰਧ ਹੈਗਾ।
ਠੀਕ ਹੈ ਜੀ। ਹਵਾ ਵੀ ਬਈ ਚੰਗੀ ਆਉਂਦੀ ਹੈਗੀ ਹੈ ਨਾ?
ਹਾਂ, ਹਵਾ ਵੀ ਬਾਈ ਚੰਗੀ ਆਉਂਦੀ ਹੈ, ਖੁੱਲਾਦਾਰ ਮਾਹੌਲ ਹੈ, ਕੋਈ ਐ ਨਹੀਂ, ਪਾਰਕਿੰਗ ਦਾ ਪ੍ਰਬੰਧ ਹੈ ਬਾਈ।
ਠੀਕ ਹੈ ਜੀ।
ਪਾਰਕ ਇਹ ਮੰਡੀ ਹੈਗੀ ਹੈ ਜੀ ਬਾਈ ਜੀ, ਆਪਣੀ ਚੌਥੀ ਮੰਡੀ ਹੈ।
ਕਿੰਨਵੀਂ ਮੰਡੀ ਆ ਬਈ ਸੰਦੀਪ ਆਪਣੀ ਇਹ? ਠੀਕ ਹੈ ਜੀ।
ਹਾਂਜੀ।
ਇੱਕ ਗੱਲ ਹੋਰ ਹੈਗੀ ਹੈ ਨਾ, ਨਾਲ ਬਿਸਕੁਟਾਂ ਦਾ ਵੀ ਪ੍ਰਬੰਧ ਆ ਨਾ ਚਾਹ ਨਾਲ?
ਹਾਂਜੀ, ਹਾਂ, ਬਿਸਕੁਟਾਂ ਦਾ ਤੇ ਚਾਹ ਦਾ ਪ੍ਰਬੰਧ ਹੈਗਾ ਜੀ ਆਪਣਾ, ਉਹ ਆਪਣਾ ਸਟਾਰਟਿੰਗ ਤੋਂ ਹੀ ਹੈ, ਕੋਈ ਐ ਨਹੀਂ ਹੈਗਾ ਵੀ ਆਪਾਂ ਇਸ ਮੰਡੀ ਦੀ ਕੀਤਾ, ਉਹ ਆਪਣਾ ਸਟਾਰਟਿੰਗ ਤੋਂ ਹੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਬਾਈ ਜਿਵੇਂ ਜਿਵੇਂ ਸਾਡਾ ਕੰਮ ਵਧੂਗਾ, ਮੰਡੀ ਆਪਣੀ ਚੱਲੂਗੀ, ਤਾਂ ਆਪਾਂ ਲੰਗਰ ਦਾ ਪ੍ਰਬੰਧ ਵੀ ਜ਼ਰੂਰ ਕਰਾਂਗੇ।
ਠੀਕ ਹੈ ਜੀ, ਮਤਲਬ ਅੱਗੇ ਆਉਣ ਵਾਲੇ ਟਾਈਮ 'ਚ ਵਧੀਆ ਕਰਾਂਗੇ। ਠੀਕ ਹੈ।
ਹਾਂ, ਵਧੀਆ ਪ੍ਰਬੰਧ ਕਰਾਂਗੇ, ਕੋਈ ਐ ਨਹੀਂ ਹੈਗਾ ਵੀ ਆਪਾਂ ਕੱਲਾ ਇੱਥੇ ਤੱਕ ਹੀ ਸੀਮਿਤ ਰਹਾਂਗੇ।
ਠੀਕ ਹੈ ਜੀ। ਮਾਲ ਵੀ ਦਿਖਾ ਦਿੰਦੇ ਹਾਂ ਨਾਲ ਦੀ ਨਾਲ ਬਈ, ਦੇਖ ਸਕਦੇ ਹੋਗੇ।
ਹਾਂਜੀ ਹਾਂਜੀ ਬਾਈ, ਮਾਲ
ਠੀਕ ਹੈ, ਹਰੇਕ ਪ੍ਰਕਾਰ ਦਾ ਮਾਲ ਆਉਂਦਾ, ਜਿਵੇਂ ਆਹ ਬੱਚਾ ਹੋ ਗਿਆ ਨਾ ਬਈ।
ਆਉਂਦਾ।
ਠੀਕ ਹੈ ਜੀ ਬਈ, ਦੇਖ ਸਕਦੇ ਹੋਗੇ ਵਧੀਆ ਕੁਆਲਿਟੀ ਦਾ ਜੈਡ ਬਲੈਕ ਦੇ ਵਿੱਚ ਬੱਚਾ ਪਿਆ ਹੈਗਾ।
ਹਾਂਜੀ,
ਠੀਕ ਹੈ ਜੀ, ਦੇਖ ਸਕਦੇ ਹੋਗੇ। ਇੱਥੋਂ ਆ ਕੇ ਤੁਸੀਂ ਇਹ ਵੀ ਖਰੀਦ ਸਕਦੇ ਹੋਗੇ। ਆਪਣੇ ਕੋਲੇ ਵੀ ਬਈ ਨਗ ਹੁੰਦੇ ਨੇਗੇ ਕੁਲਦੀਪ ਹਨਾ, ਸੰਦੀਪ ਬਾਈ?
ਆਪਣੇ ਹਾਂਜੀ ਹਾਂ, ਆਪਣੇ ਉਹ ਮਿੱਤਰ ਗੁਰਪ੍ਰੀਤ ਨੇ ਜਿਹੜੇ ਓਨਰ, ਦੂਜੇ ਸੈਕੰਡ ਓਨਰ, ਉਹਨਾਂ ਨੇ ਬਾਈ ਉਹਨਾਂ ਨੇ ਰੱਖਿਆ ਹੋਇਆ ਮਾਲ ਆਪਦਾ ਸਪੈਸ਼ਲੀ, ਤੇ ਉਹ ਵੀ ਮੰਨ ਲਓ ਅਸੀਂ ਵੀ ਉਸ ਚੀਜ਼ ਤੋਂ ਇੰਸਪਾਇਰ ਹੋ ਕੇ ਇਹ ਕੰਮ ਨੂੰ ਉਹ ਕੀਤਾ, ਅੱਗੇ ਵਧਾਇਆ।
ਹਾਂ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਕਿਵੇਂ ਕਿਵੇਂ ਸੋਚਿਆ ਬਈ ਮੰਡੀ ਬਾਰੇ ਵੀ ਇੱਧਰ ਏਰੀਆ 'ਚ ਕੋਈ ਮੰਡੀ ਹੈ ਨਹੀਂ ਹੈ ਨਾ ਬਈ?
ਮੰਡੀ ਬਾਰੇ ਬਈ ਹਾਂ, ਸਾਡੇ ਏਰੀਏ ਦੇ ਵਿੱਚ ਨਾ ਮੰਡੀ ਅਸਲ ਦੇ ਵਿੱਚ ਕੋਈ ਵੀਰੇ ਲੱਗਦੀ ਨਹੀਂ ਸੀ।
ਠੀਕ ਹੈ ਜੀ।
ਸਾਨੂੰ ਵੀ ਥੋੜਾ ਜਦੋਂ ਮਾਲ ਦੇ ਵਿੱਚ ਰਹਿਣ ਨਾਲ ਸਾਨੂੰ ਮੰਨ ਲਓ ਗਏ ਮੰਡੀਆਂ ਦੇਖੀਆਂ, ਥੋੜਾ ਜਿਹਾ ਉਤਸ਼ਾਹ ਪੈਦਾ ਹੋਇਆ ਵੀ ਆਪਾਂ ਵੀ ਯਾਰ ਕੋਈ ਨਾ ਕੋਈ ਹਨਾ ਰੁਜ਼ਗਾਰ ਦੇ ਸਕੀਏ, ਆਪਾਂ ਵੀ ਆਪਣੇ ਕਿੱਤੇ ਨੂੰ ਪ੍ਰਚਲਿਤ ਕਰੀਏ, ਆ ਸਾਡੇ ਏਰੀਏ 'ਚ ਪਤਾ ਲੱਗੇ ਲੋਕਾਂ ਨੂੰ ਹਨਾ ਬਰੀਡ ਬਾਰੇ, ਚੰਗੀ ਬਰੀਡ ਬਾਰੇ, ਇਸ ਲਈ।
ਠੀਕ ਹੈ ਜੀ। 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 ਮਤਲਬ ਇੱਥੇ ਵਧੀਆ ਕੁਆਲਿਟੀ 'ਚ ਮਤਲਬ ਥੋੜੀਆਂ ਜ਼ਿਆਦਾ ਪੱਠਾਂ ਹੁੰਦੀਆਂ ਨੇ ਨਾ ਬੱਕਰੀਆਂ ਵੀ, ਆਹ ਦੇਖ ਸਕਦੇ ਹੋ।
ਹਾਂ, ਕਿਉਂਕਿ ਸਾਡੇ ਇੱਥੇ ਨਾ ਅਸਲ ਦੇ ਵਿੱਚ ਗਾੜਾ ਇਹ ਚੀਜ਼ ਦਾ।
ਠੀਕ ਹੈ ਜੀ।
ਹਾਂ, ਸਾਡੇ ਅਸਲ 'ਚ ਗਾੜਾ ਲੋਕਾਂ ਨੂੰ ਥੋੜਾ ਜਿਹਾ ਜਾਗਰੂਕ ਕਰਨ ਦੀ ਲੋੜ ਹੈ ਇੱਥੇ।
ਠੀਕ ਹੈ। ਲੈ ਮਿੱਤਰੋ, ਦੇਖ ਸਕਦੇ ਹੋ। ਠੀਕ ਹੈ ਜੀ।
ਹਾਂਜੀ, ਦੁੱਧ ਵਾਲੀਆਂ ਹੋ ਗਈਆਂ, ਬਰੀਡਰ, ਵਧੀਆ ਬਰੀਡਰ, ਬਰਬਰੀ, ਹਰ ਪ੍ਰਕਾਰ ਦੀ ਮਾਲ ਮਿਲਦਾ ਸਾਡੇ।
ਠੀਕ ਹੈ ਜੀ। ਜਿਵੇਂ ਦੁੱਧ ਵਾਲੀਆਂ ਬੱਕਰੀਆਂ ਹੁੰਦੀਆਂ ਨਾ ਕਿਸੇ ਵੀਰ ਨੇ। ਠੀਕ ਹੈ ਜੀ। ਠੀਕ ਹੈ ਜੀ। ਬਾਕੀ ਬਈ ਕਹਿ ਲਈਏ ਨਾ, ਜਿੰਨਾ ਵੀਰਾਂ ਕੋਲੇ ਹੈਗਾ ਗਾ, ਉਹ ਵੀ ਜ਼ਰੂਰ ਲੈ ਕੇ ਪਹੁੰਚਿਆ ਕਰਨਾ ਨਾ ਬਈ।
ਹਾਂ ਜ਼ਰੂਰ ਜੀ ਜ਼ਰੂਰ ਬਾਈ, ਸਗੋਂ ਅਸੀਂ ਤਾਂ ਇਹੀ ਉਪਰਾਲਾ ਚਾਹੁੰਦੇ ਹਾਂ ਵੀ ਹਨਾ ਵੀ ਸਾਰੇ ਵਪਾਰੀ ਵੀਰ ਦੂਰੋਂ ਨੇੜੇ ਦੇ ਸਾਰੇ ਪਹੁੰਚਣ ਇੱਥੇ ਸਾਡੀ ਮੰਡੀ ਤੇ।
ਠੀਕ ਹੈ। ਠੀਕ ਹੈ ਜੀ। ਇੱਕ ਗੱਲ ਹੋਰ ਹੈ ਨਾ, ਕੱਲੀ ਮੰਡੀ ਆਪਣੀ ਨਹੀਂ ਹੈਗੀ, ਸਾਰੇ ਭਰਾਵਾਂ ਦੀ ਹੈ ਨਾ।
ਹਾਂਜੀ, ਸਾਰੀ ਭਰਾਵਾਂ ਦੀ, ਹਾਂ ਭਰਾਵਾਂ ਨਾਲ ਹੀ ਆ ਮੰਡੀ।
ਠੀਕ ਹੈ ਜੀ। ਨਾਲ ਹੀ ਆ ਗਈ, ਕਿਉਂਕਿ ਬਈ ਜੇ ਤੁਸੀਂ ਆਓਗੇ ਤਾਂ ਮੰਡੀ ਦੀ ਰੌਣਕ ਜ਼ਿਆਦਾ ਕਰਕੇ ਤੁਸੀਂ ਹੋ ਨਾ।
ਹਾਂ, ਜ਼ਿਆਦਾ।
ਜਿਹੜਾ ਵੀਰ ਆਊਗਾ ਉਰੇ।
ਹਾਂ, ਇੱਕ ਸਾਡੀ ਮੰਡੀ ਦੀ ਖਾਸੀਅਤ ਇੱਕ ਹੋਰ ਹੈ ਇਹ ਵੀ ਜਿਹੜੀ ਸਾਡੀ ਮੰਡੀ ਹੈ, ਇਹ ਨਾ ਅਸਲ ਦੇ ਵਿੱਚ ਜਿਹੜੇ ਹੁਣ ਮੰਨ ਲਓ ਜਾਖਲ ਹੋ ਗਿਆ, ਸੁਨਾਮ ਹੋ ਗਿਆ, ਸਾਡੇ ਨੇੜੇ ਦੇ ਏਰੀਏ ਜਿੱਥੇ ਮੰਡੀਆਂ ਲੱਗਦੀਆਂ ਨੇ ਉਹਨਾਂ ਦੇ ਵਿਚਾਲੇ ਆ ਬਿਲਕੁਲ।
ਹਾਂਜੀ, ਹਾਂਜੀ, ਠੀਕ ਹੈ ਜੀ,
35 ਕਿਲੋਮੀਟਰ ਦੇ ਏਰੀਏ 'ਚ ਮੰਡੀ ਆ ਸਾਡੀ।
ਠੀਕ ਹੈ ਜੀ। ਮਤਲਬ 35 ਕਿਲੋਮੀਟਰ ਦੇ ਏਰੀਆ 'ਚ ਕੋਈ ਮੰਡੀ ਨਹੀਂ ਹੈਗੀ ਨੇੜੇ ਤੇੜੇ।
ਹਾਂ, ਵੀ ਮੰਨ ਕੋਈ ਮੰਡੀ ਨਹੀਂ। ਜਿਵੇਂ ਹੁਣ ਸਾਡੇ ਏਰੀਏ ਦੇ ਲੋਕ ਮੰਨ ਲਓ ਬਰੀਡਰ ਬੱਕਰੀਆਂ ਵਧੀਆ ਰੱਖਦੇ ਨੇ, ਮਾਲ ਰੱਖਦੇ ਨੇ, ਉਹਨਾਂ ਲਈ ਇਹ ਬਹੁਤ ਵਧੀਆ ਮੌਕਾ ਹੈਗਾ ਵੀ ਆਪਦੇ ਮਾਲ ਦਾ ਪੂਰਾ ਮੁੱਲ ਲੈ ਸਕਣ, ਹਨਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ ਬਈ। ਇੱਕ ਗੱਲ ਹੋਰ ਆ ਨਾ, ਨਾਲੇ ਕੰਮ ਵੀ ਜਿਹੜੇ ਛੋਟੇ ਅੱਜ ਕੱਲ ਜਵਾਕ ਨੇ ਗੇ ਨਾ, ਇਸ ਪਾਸੇ ਪੈਣ, ਨਸ਼ਿਆਂ ਤੋਂ ਵੀ ਬਚੇ ਰਹਿਣਗੇ।
ਹਾਂ, ਨਸ਼ੇ ਤੋਂ ਦੂਰ ਰਹਿਣਗੇ। ਹਾਂਜੀ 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 ਬਾਈ ਜੀ।
ਠੀਕ ਹੈ, ਕਿਉਂਕਿ ਅੱਜ ਕੱਲ ਤੁਹਾਨੂੰ ਪਤਾ ਹੀ ਹੈਗਾ ਬਈ ਜ਼ਮਾਨਾ ਥੋੜਾ ਜਿਹਾ ਜ਼ਿਆਦਾ ਮਾੜਾ ਹੈਗਾ। ਤਾਂ ਤੁਸੀਂ ਵੀ ਇੱਥੋਂ ਬੱਕਰੀਆਂ, ਬੱਚੇ, ਭੇਡਾਂ, ਮੇਮਣੇ ਹਰੇਕ ਪ੍ਰਕਾਰ ਦੇ ਤੁਸੀਂ ਵੀ ਖਰੀਦ ਸਕਦੇ ਹੋਗੇ। ਤੇ ਆਹ ਦੇਖ ਸਕਦੇ ਹੋ ਬਈ ਬੱਚੇ ਵਧੀਆ ਬੈਠੇ ਨੇਗੇ ਚੰਗੇ।
ਇਹ ਆਪਣੀ ਕੁਦਰਤੀ ਛਾਂ ਹੈ, ਸਗੋਂ ਅਸੀਂ ਅੱਗੇ ਹੋਰ ਵੀ ਮਤਲਬ 100-200 ਪੌਦਾ ਹੋਰ ਵੀ ਲਾਉਣਾ ਹੈ, ਹਨਾ, ਇਸ ਲਈ।
ਠੀਕ ਹੈ ਜੀ, ਠੀਕ ਆ ਬਈ, ਸਪੋਰਟ ਜ਼ਰੂਰ ਕਰਿਓ।
ਹਾਂਜੀ ਹਾਂਜੀ।
ਤੇ ਇੱਕ ਵਾਰੀ ਲੋਕੇਸ਼ਨ ਬਈ ਹੋਰ ਦੱਸ ਦਈਏ ਸੰਦੀਪ।
ਲੋਕੇਸ਼ਨ ਬਾਈ ਜੀ ਆਪਣੀ ਲੰਗੜਿਆਲ ਰੋਡ ਤੇ ਹੈ।
ਠੀਕ ਹੈ ਜੀ, ਰੰਗੜਾ ਰੋਡ, ਪਿੰਡ ਰੱਲੀ।
ਹਾਂ, ਲੰਗੜਿਆਲ ਰੋਡ, ਪਿੰਡ ਰੱਲੀ ਸਾਡਾ, ਜ਼ਿਲ੍ਹਾ ਮਾਨਸਾ ਜੀ।
ਠੀਕ ਹੈ ਜੀ, ਜ਼ਿਲ੍ਹਾ ਮਾਨਸਾ। ਚਲੋ ਵੀ ਬਾਕੀ ਸਕਰੀਨ ਤੇ ਨੰਬਰ ਹੈਗਾ, ਸੰਪਰਕ ਕਰ ਲਿਓ। ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ।
ਇੰਸਟਾਗ੍ਰਾਮ, ਫੇਸਬੁੱਕ, YouTube, ਜਿੰਨੇ ਵੀ ਵੀਰ ਸੋਸ਼ਲ ਮੀਡੀਆ ਯੂਜ਼ ਕਰਦੇ ਨੇ, ਆਪਣੇ ਮੰਡੀ ਦਾ ਵੀ ਚੈਨਲ ਬਣਾਇਆ ਰੱਲੀ ਗੋਟ ਮੰਡੀ।
ਦੁਬਾਰਾ ਫਿਰ ਬੋਲ ਦਿਓ ਇੱਕ ਵਾਰੀ।
ਬਾਕੀ ਦੁਬਾਰਾ ਤੁਹਾਨੂੰ ਫਿਰ ਵੀ ਰੱਲੀ ਗੋਟ ਮੰਡੀ ਵੀ ਸਾਰੇ ਵੀਰਾਂ ਨੂੰ ਵੀ ਬੇਨਤੀ ਹੈ ਵੀ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀ ਜਿੰਨੀ ਮੰਡੀ ਦੀ ਅਪਡੇਟ ਹੈ ਤੁਹਾਨੂੰ ਸਾਰੀ ਚੈਨਲ ਦੇ ਥਰੂ ਮਿਲਦੀ ਰਹੇ।
ਹਾਂ, ਬਾਈਆਂ ਦੀ ਵੀ ਜਰੂਰ ਚੈਨਲ ਨੂੰ ਲਾਈਕ ਸ਼ੇਅਰ ਕਰੋ, ਵੀਡੀਓ ਨੂੰ ਵੱਧ ਤੋਂ ਵੱਧ।
ਬਾਕੀ ਅੰਮ੍ਰਿਤਸਰ ਤੋਂ ਬਾਕੀ ਤੁਹਾਡਾ ਇੱਥੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਧੰਨਵਾਦ ਜੀ, ਧੰਨਵਾਦ।